ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਹੜੇ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੀ ਇੱਕ ਜਿਹੜੀ ਚਾਹਤ, ਇੱਛਾ ਸੀ, ਉਹ ਪੂਰੀ ਨਹੀਂ ਹੋਈ। ਹਾਲਾਂਕਿ ਉਹਨਾਂ ਦੀ ਨਾ ਹੀ ਦੇਸ਼ ਦੇ ਵਿੱਤ ਮੰਤਰੀ ਬਣਨ ਦੀ ਇੱਛਾ ਸੀ ਤੇ ਨਾ ਹੀ ਪ੍ਰਧਾਨ ਮੰਤਰੀ ਬਣਨ ਦੀ ਇੱਛਾ। ਉਹ ਤਾਂ ਖੁਦ ਹੀ ਕਹਿੰਦੇ ਸੀ ਕਿ ਬਾਈ ਡਿਫਾਲਟ ਜਾਂ ਐਕਸੀਡੈਂਟਲ ਫਾਈਨਾਂਸ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਬਣੇ ਨੇ। ਪਰ ਜਿਹੜੀ ਸਭ ਤੋਂ ਵੱਡੀ ਇੱਛਾ ਸੀ ਕਿ ਉਹ ਆਪਣੀ ਜ਼ਿੰਦਗੀ ਦੇ ਅੰਤਲੇ ਸਫ਼ਰ ਦੇ ਦੌਰਾਨ ਵੀ ਆਪਣੇ ਜੱਦੀ ਪਿੰਡ ਜਿਹੜੇ ਲਹਿੰਦੇ ਪੰਜਾਬ ਦੇ ਵਿੱਚ ਹੀ, ਉਹਦੇ ਦਰਸ਼ਨ ਉਹਨਾਂ ਨੂੰ ਨਸੀਬ ਨਹੀਂ ਹੋਏ। ਤੇ ਇਸ ਕਰਕੇ ਖਬਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰੇ ਕਿ ਡਾਕਟਰ ਮਨਮੋਹਨ ਸਿੰਘ ਦੀ ਆਪਣੇ ਜੱਦੀ ਘਰ ਜਾਣ ਦੀ ਇੱਛਾ ਕਿਵੇਂ ਅਧੂਰੀ ਰਹੀ ਆ। ਪਾਕਿਸਤਾਨ ਦੇ ਲਹਿੰਦੇ ਪੰਜਾਬ ਪਿੰਡ ਦੇ ਪਿੰਡ ਗਾਹ ਬੇਗਲ ਦੇ ਸਕੂਲ ਰਿਕਾਰਡ ਵਿੱਚ ਹੱਲੇ ਵੀ ਉਹਨਾਂ ਦਾ ਨਾਮ ਦਰਜ ਆ। ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਜਨਮ 26 ਸਤੰਬਰ 1932 ਨੂੰ ਅਣਵੰਡੇ ਭਾਰਤ ਦੇ ਪੰਜਾਬ ਸੂਬੇ ਦੇ ਚੱਕਵਾਲ ਜ਼ਿਲ੍ਹੇ ਦੇ ਪਿੰਡ ਗਾਹ ਬੇਗਲ ਵਿੱਚ ਹੋਇਆ ਸੀ। ਹਾਲਾਂਕਿ ਪਿੰਡ ਗਾਹ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਉਹਨਾਂ ਦੀ ਜਨਮ ਮਿਤੀ 4 ਫਰਵਰੀ 1932 ਦਰਜ ਹੈ। ਸਾਲ 2004 ਦੇ ਵਿੱਚ ਜਦੋਂ ਉਹ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਦੀ ਸਰਕਾਰ ਦੇ ਮੰਤਰੀ ਰਜੀਵ ਸ਼ੁਕਲਾ ਨੇ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਡਾਕਟਰ ਮਨਮੋਹਨ ਸਿੰਘ ਪਾਕਿਸਤਾਨ 'ਚ ਆਪਣੇ ਪਿੰਡ ਗਾਹ ਬੈਗਲ ਜਾਣਾ ਚਾਹੁੰਦੇ ਸੀ। ਉਹ ਉੱਥੇ ਜਾ ਕੇ ਆਪਣਾ ਪੁਰਾਣਾ ਸਕੂਲ ਵੀ ਵੇਖਣਾ ਚਾਹੁੰਦੇ ਸਨ, ਜਿੱਥੇ ਉਹਨਾਂ ਨੇ ਚੌਥੀ ਜਮਾਤ ਤੱਕ ਪੜ੍ਹਾਈ ਕੀਤੀ ਸੀ। ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਗਾਹ ਪਿੰਡ ਵਿਚਲਾ ਡਾਕਟਰ ਮਨਮੋਹਨ ਸਿੰਘ ਦਾ ਜੱਦੀ ਘਰ ਦੇਸ਼ ਦੀ ਵੰਡ ਵੇਲੇ ਹੋਏ ਦੰਗਿਆਂ 'ਚ ਤਬਾਹ ਹੋ ਗਿਆ ਸੀ ਅਤੇ ਇਹਨਾਂ ਦੰਗਿਆਂ 'ਚ ਉਹਨਾਂ ਦੇ ਦਾਦਾ ਦੀ ਵੀ ਹੱਤਿਆ ਹੋ ਗਈ ਸੀ। ਇਸ ਘਟਨਾ ਦਾ ਉਹਨਾਂ ਦੇ ਦਿਲ ਦਿਮਾਗ ਉੱਤੇ ਡੂੰਘਾ ਅਸਰ ਪਿਆ ਸੀ। ਦੱਸਣਯੋਗ ਹੈ ਕਿ ਪਾਕਿਸਤਾਨ ਦੇ ਪਿੰਡ ਗਾਹ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਅੱਜ ਵੀ ਮੌਜੂਦ ਹੈ। ਇਸ ਪਿੰਡ ਦੇ ਵਸਨੀਕ ਰਾਜਾ ਮੁਹੰਮਦ ਅਲੀ ਨੇ ਉਹਨਾਂ ਦੇ ਜਮਾਤੀ ਸਨ, ਜਿਨ੍ਹਾਂ ਦੇ ਭਤੀਜਾ ਰਾਜਾ ਆਸ਼ਿਕ ਹੁਸੈਨ ਨੇ ਦੱਸਿਆ ਕਿ ਉਹਨਾਂ ਦੇ ਚਾਚਾ ਅਤੇ ਡਾਕਟਰ ਮਨਮੋਹਨ ਸਿੰਘ ਚੌਥੀ ਜਮਾਤ ਵਿੱਚ ਇਕੱਠੇ ਪੜ੍ਹਦੇ ਰਹੇ ਸਨ। ਡਾਕਟਰ ਮਨਮੋਹਨ ਸਿੰਘ ਦੇ ਇੱਕ ਹੋਰ ਜਮਾਤੀ ਗੁਲਾਮ ਮੁਹੰਮਦ ਅਲੀ ਦੇ ਪੁੱਤਰ ਗੁਲਾਮ ਮੁਰਤਜ਼ਾ, ਜੋ ਇਸ ਸਮੇਂ ਹੈੱਡਮਾਸਟਰ, ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਹੁੰਦਿਆਂ ਡਾਕਟਰ ਮਨਮੋਹਨ ਸਿੰਘ ਨੇ ਪਾਕਿਸਤਾਨ ਦੇ ਤਤਕਾਲੀ ਰਾਸ਼ਟਰਪਤੀ ਜਨਰਲ ਪਰਵੇਜ਼ ਮੁਸ਼ੱਰਫ ਨੂੰ ਆਪਣੇ ਪਿੰਡ ਦੇ ਵਿਕਾਸ ਲਈ ਪੱਤਰ ਵੀ ਲਿਖਿਆ ਸੀ, ਜਿਸ ਦੀ ਬਦੌਲਤ ਗਾਹ ਪਿੰਡ ਨੂੰ ਇੱਕ ਆਦਰਸ਼ ਪਿੰਡ ਐਲਾਨਿਆ ਗਿਆ ਸੀ। ਸਰਕਾਰੀ ਪ੍ਰਾਇਮਰੀ ਸਕੂਲ ਗਾਹ ਦੇ ਮੁੱਖ ਅਧਿਆਪਕ ਗੁਲਾਮ ਮਰਤਜ਼ਾ ਦਾ ਕਹਿਣਾ ਹੈ ਕਿ ਇਸ ਸਕੂਲ 'ਚ ਪੜ੍ਹਾਉਣਾ ਉਸ ਲਈ ਦੋਹਰੇ ਮਾਣ ਵਾਲੀ ਗੱਲ ਹੈ, ਕਿਉਂਕਿ ਡਾਕਟਰ ਮਨਮੋਹਨ ਸਿੰਘ ਉਸ ਦੇ ਪਿਤਾ ਦੇ ਸਾਥੀ ਸਨ। ਉਹਨਾਂ ਦੱਸਿਆ ਕਿ ਗਾਹ ਬੈਗਲ 'ਚ ਮੌਜੂਦਾ ਸਮੇਂ 228 ਘਰ ਅਤੇ ਲਗਭਗ 2000 ਲੋਕ ਰਹਿੰਦੇ ਨੇ।
ਉਹ ਇਹ ਵੀ ਦੱਸਦੇ ਹਨ ਕਿ ਡਾਕਟਰ manmohan singh ਨੇ 17 ਅਪ੍ਰੈਲ 1937 ਨੂੰ ਗਾਹ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪਹਿਲੀ ਜਮਾਤ ਵਿੱਚ ਦਾਖਲਾ ਲਿਆ ਸੀ। ਸਕੂਲ ਦੇ ਦਾਖਲਾ ਰਜਿਸਟਰ ਮੁਤਾਬਕ ਉਹਨਾਂ ਦਾ ਸੀਰੀਅਲ ਨੰਬਰ 187 ਸੀ। ਉਸ ਸਮੇਂ ਸਕੂਲ 'ਚ ਸਿਰਫ ਚੌਥੀ ਜਮਾਤ ਤੱਕ ਹੀ ਸਿੱਖਿਆ ਮਿਲਦੀ ਸੀ। ਉਹਨਾਂ ਦਾ ਰਿਕਾਰਡ ਅੱਜ ਵੀ ਸਕੂਲ ਵਿੱਚ ਮੌਜੂਦ ਹੈ। ਸਕੂਲ 'ਚ ਮੌਜੂਦ ਰਿਕਾਰਡ ਅਨੁਸਾਰ ਜਦੋਂ ਦੂਜੀ ਜਮਾਤ ਦਾ ਨਤੀਜਾ ਆਇਆ ਤਾਂ dr manmohan singh ਆਪਣੀ ਜਮਾਤ ਦੇ ਵਿੱਚ 22ਵੇਂ ਸਥਾਨ 'ਤੇ ਸੀ। ਉਹਨਾਂ ਨੇ ਜਮਾਤ 'ਚੋਂ 60 ਨੰਬਰਾਂ 'ਚੋਂ 39 ਅੰਕ ਪ੍ਰਾਪਤ ਕੀਤੇ ਸਨ। ਤੀਜੀ ਜਮਾਤ ਦੇ ਵਿੱਚ ਜਦ dr manmohan singh ਹੋਏ ਤਾਂ ਉਹ ਫਿਰ 18ਵੇਂ ਨੰਬਰ 'ਤੇ ਆਏ ਸੀ। ਉਸ ਸਮੇਂ ਉਹਨਾਂ ਨੇ 60 ਕੁੱਲ ਨੰਬਰਾਂ 'ਚੋਂ 55 ਅੰਕ ਪ੍ਰਾਪਤ ਕੀਤੇ ਸਨ, ਜਦ ਕਿ ਚੌਥੀ ਜਮਾਤ 'ਚ ਉਹ 15ਵੇਂ ਸਥਾਨ 'ਤੇ ਰਹੇ ਨੇ। ਸਕੂਲ ਵਿੱਚ ਮੌਜੂਦ ਦਸਤਾਵੇਜ਼ਾਂ ਅਨੁਸਾਰ dr manmohan singh ਪੁੱਤਰ ਗੁਰਮੁਖ ਸਿੰਘ ਕੋਹਲੀ, ਕਾਰੋਬਾਰ ਦੁਕਾਨਦਾਰ, 31 ਮਾਰਚ 1941 ਨੂੰ ਸਕੂਲ dr manmohan singh ਹੋਣਾਂ ਨੇ ਛੱਡ ਦਿੱਤਾ ਸੀ। ਅੰਮ੍ਰਿਤਸਰ ਤੋਂ ਰੋਜ਼ਾਨਾ ਅਜੀਤ ਅਖਬਾਰ ਦੇ ਪੱਤਰਕਾਰ ਸੁਰਿੰਦਰ ਕੋਸ਼ੜ ਹੋਣਾਂ ਦੀ ਜਿਹੜੀ ਖਬਰ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਉੱਥੋਂ ਦੇ ਹੈੱਡਮਾਸਟਰ ਜਿਹੜੇ ਗੁਲਾਮ ਮਰਤਜ਼ਾ ਸਕੂਲ ਦੇ ਹੈੱਡਮਾਸਟਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਇਸੇ ਤਰ੍ਹਾਂ dr manmohan singh ਦੇ ਇੱਕ ਜਮਾਤੀ ਰਾਜਾ ਮੁਹੰਮਦ ਅਲੀ ਦੇ ਭਤੀਜੇ ਰਾਜਾ ਆਸਕ ਹੁਸੈਨ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੇ ਹਲੇ ਵੀ ਉਸੇ ਪਿੰਡ ਦੇ ਵਾਸੀ ਨੇ। ਉਹਦੇ 'ਚ ਉਸ ਪਿੰਡ ਦੇ ਵਿੱਚ ਜਿਹੜਾ ਸਕੂਲ ਆ ਪ੍ਰਾਇਮਰੀ ਸਕੂਲ, ਉਹਦੇ 'ਚ ਅੱਜ ਵੀ ਰਿਕਾਰਡ ਦਰਜ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ dr manmohan singh ਇਸ ਸਕੂਲ ਦੇ ਵਿੱਚ ਪੜ੍ਹਦੇ ਰਹੇ ਨੇ, ਜਦ ਉਹ ਦੇਸ਼ ਦੀ ਵੰਡ ਤੋਂ ਪਹਿਲਾਂ dr manmohan singh ਹੋਣੀ ਪਾਕਿਸਤਾਨ ਦੇ ਅਣਵੰਡੇ ਭਾਰਤ ਦੇ ਪੰਜਾਬ ਸੂਬੇ ਦੇ ਚੱਕਵਾਲ ਜ਼ਿਲ੍ਹੇ ਦੇ ਪਿੰਡ ਰਾਹ ਬੈਗਲ ਦੇ ਰਹਿਣ ਵਾਲੇ ਸਨ। ਇਸ ਕਰਕੇ ਦੇਸ਼ ਨੇ ਉਹ ਮਹਾਨ ਸਪੂਤ, ਮਹਾਨ ਆਰਥਿਕ ਮਾਹਿਰ, ਵਿਦਵਾਨ, ਲਗਨ, ਮਿਹਨਤ, ਇਮਾਨਦਾਰ ਜਿਹੜੇ ਨੇ ਪ੍ਰਾਈਮ ਮਿਨਿਸਟਰ ਦੁਨੀਆ ਭਰ ਦੇ ਵਿੱਚ ਸਾਬਤ ਹੋਏ ਨੇ, ਉਹ ਸਾਡੇ ਵਿਚਕਾਰ ਨਹੀਂ ਰਹੇ। ਉਧਰ ਉਹਨਾਂ ਨੂੰ ਉਹਨਾਂ ਦਾ ਰਾਜਘਾਟ ਦੇ ਵਿੱਚ ਸੰਸਕਾਰ ਕਰਨ ਦੀ ਬਜਾਏ ਕਿਸੇ ਹੋਰ ਜਗ੍ਹਾ ਸੰਸਕਾਰ ਕਰਨ ਦੇ ਮਸਲੇ ਦੇ ਵਿੱਚ ਦੇਸ਼ ਭਰ ਦੇ ਵਿੱਚ ਸੈਂਟਰ ਸਰਕਾਰ ਦੀ ਨਿਖੇਧੀ ਵੀ ਕੀਤੀ ਜਾ ਰਹੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab। ਧੰਨਵਾਦ।